Punjab ਦੇ ਜਲੰਧਰ ਦੇ ਵਿੱਚ ਸਥਿਤ ਪੀਪੀਆਰ ਮਾਰਕੀਟ ਸਥਿਤ ਇੱਕ ਟਰੈਵਲ ਏਜੰਸੀ ਦੇ ਦਫ਼ਤਰ ਦੇ ਨੇੜੇ ਮੰਗਲਵਾਰ ਰਾਤ ਨੂੰ ਕੁਝ ਲੋਕਾਂ ਨੇ ਹੰਗਾਮਾ ਕਰ ਦਿੱਤਾ ਤੇ ਠੱਗ ਟਰੈਵਲ ਏਜੰਟ ਨੂੰ ਥਾਣਾ 7 ਦੀ ਪੁਲਿਸ ਹਵਾਲੇ ਕਰ ਦਿੱਤਾ। ਉੱਥੇ ਹੀ ਥਾਣਾ 7 ਦੀ ਪੁਲਿਸ ਨੇ ਟਰੈਵਲ ਏਜੰਟ ਨੂੰ ਗ੍ਰਿਫਤਾਰ ਕਰ ਲਿਆ। ਏਜੰਟ ਨੇ ਉਸ ਨੂੰ ਥਾਣਾ 6 ਦੀ ਪੁਲਿਸ ਹਿਰਾਸਤ ਦੇ ਵਿੱਚ ਦੇ ਦਿੱਤਾ। ਲੋਕਾਂ ਨੇ ਦੋਸ਼ ਲਾਇਆ ਕਿ ਥਾਣਾ 6 ਦੀ ਪੁਲਿਸ ਨੇ ਉਕਤ ਟਰੈਵਲ ਏਜੰਟ ਦੇ ਖਿਲਾਫ ਕੋਈ ਕਾਰਵਾਈ ਨਾ ਕਰਕੇ ਉਸ ਨੂੰ ਛੱਡ ਦਿੱਤਾ। ਇੱਥੋਂ ਤੱਕ ਕਿ ਥਾਣੇ ਦਾ ਗੇਟ ਵੀ ਬੰਦ ਕਰ ਲਿਆ ਅਤੇ ਜਦੋਂ ਇੱਕ ਪੱਤਰਕਾਰ ਨੇ ਇਸ ਬਾਰੇ ਪੁੱਛਿਆ ਗੇਟ ਖੋਲੋ, ਡਿਊਟੀ ਤੇ ਮੌਜੂਦ ਪੁਲਿਸ ਮੁਲਾਜ਼ਮ ਨੇ ਗੇਟ ਨਹੀਂ ਖੋਲ੍ਹਿਆ। ਦਰਅਸਲ ਦੇਰ ਰਾਤ ਸੜਕ ਵਿਚਾਰ ਹੋਏ ਹੰਗਾਮੇ ਦੀਆਂ ਤਸਵੀਰਾਂ ਜਲੰਧਰ ਦੇ ਪੀਪੀਆਰ ਮਾਰਕੀਟ ਇਲਾਕੇ ਦੀਆਂ ਹਨ, ਜਿੱਥੇ ਲੋਕ ਇੱਕ ਠੱਗ ਟਰੈਵਲ ਏਜੰਟ ਨੂੰ ਫੜ ਕੇ ਉਸ ਦੇ ਨਾਲ ਕੀਤੀ ਗਈ ਧੋਖਾਧੜੀ ਬਾਰੇ ਪੁੱਛਗਿੱਛ ਕਰਦੇ ਨਜ਼ਰ ਆ ਰਹੇ ਹਨ। ਪੀੜਤ ਨੇ ਦੱਸਿਆ ਕਿ ਉਕਤ ਟਰੈਵਲ ਏਜੰਟ ਨੇ 100 ਤੋਂ ਵੱਧ ਲੋਕਾਂ ਤੋਂ ਪੈਸੇ ਲਏ ਅਤੇ ਫਿਰ ਨਾ ਤਾਂ ਉਹਨਾਂ ਨੂੰ ਵਿਦੇਸ਼ ਭੇਜਿਆ ਤੇ ਨਾ ਹੀ ਪੈਸੇ ਵਾਪਸ ਕੀਤੇ। ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤਾਂ ਉਸ ਦੇ ਕੋਲੋਂ ਕੋਈ ਵੀ ਪੈਸਾ ਨਹੀਂ ਨਿਕਲਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਬ ਇੰਸਪੈਕਟਰ ਨਿਰਮਲ ਸਿੰਘ ਆਪਣੇ ਨਾਲ ਇੱਕ ਵਿਅਕਤੀ ਨੂੰ ਥਾਣੇ ਲੈ ਕੇ ਆਇਆ ਸੀ। ਜਦੋਂ ਉਸ ਉਕਤ ਵਿਅਕਤੀ ਤੋਂ ਮਾਮਲੇ ਬਾਰੇ ਪੁੱਛਗਿੱਛ ਕੀਤੀ ਗਈ ਤਾਂ ਉਹ ਟਾਲ ਮਟੋਲ ਕਰਦਾ ਨਜ਼ਰ ਆਇਆ ਤੇ ਦੋਸ਼ੀ ਦਾ ਨਾਮ ਵਿਜੇ ਦੱਸਿਆ ਜਾ ਰਿਹਾ। ਪੁਲਿਸ ਅਧਿਕਾਰੀ ਮੀਡੀਆ ਦੇ ਸਵਾਲਾਂ ਤੋਂ ਸੰਤੁਸ਼ਟ ਨਜ਼ਰ ਆਏ ਤੇ ਸ਼ਿਕਾਇਤਕਰਤਾ ਦੇ ਨਾਲ ਗੱਲ ਕਰਨ ਦੇ ਲਈ ਕਿਹਾ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਬਾਰਡਰ ਲਾਈਨ ਟਰੈਵਲ ਏਜੰਟ ਦੇ ਮਾਲਕ ਅਤੇ ਕੁਝ ਹੋਰ ਏਜੰਟਾਂ ਨੂੰ ਪੁਲਿਸ ਨੇ 536 ਪਾਸਪੋਰਟਾਂ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕੀਤੇ ਗਏ ਮੁਲਾਜ਼ਮ ਦਾ ਸਰਗਨਾ ਨਤੀਸ਼ ਉਰਫ ਨਿਤਿਨ ਕਈ ਲੁਧਿਆਣਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਇਸ ਤੋਂ ਬਾਅਦ ਪੁਲਿਸ ਨੇ ਅਮਿਤ ਸ਼ਰਮਾ, ਸਾਹਿਲ ਕਈ ਅਤੇ ਤੇਜ਼ੀਦਾਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਸਾਰਿਆਂ ਦੇ ਖਿਲਾਫ 120 ਤੋਂ ਵੱਧ ਕੇਸ ਦਰਜ ਹਨ ਅਤੇ ਉਦੋਂ ਪੁਲਿਸ ਅਤੇ ਕਿਹਾ ਕਿ ਉਕਤ ਏਜੰਟ ਬਿਨਾਂ ਲਾਇਸੈਂਸ ਤੋਂ ਟਰੈਵਲ ਏਜੰਸੀਆਂ ਚਲਾਉਂਦੇ ਸਨ।
ਹੱਦ ਹੋ ਗਈ ਆ ਸਰ, ਪੁਲਿਸ ਵਾਲੇ ਕੋਲ ਖੜੇ ਆ ਤੇਰੇ।
ਮੈਂ ਇੰਨੀ ਪੁਲਿਸ ਦੇ ਵਿੱਚੋਂ ਭੱਜੂਗਾ ਯਾਰ, ਦੱਸ।
ਪਾਗਲਾਂ ਦੀਆਂ ਗੱਲਾਂ ਕਰੀ ਜਾਂਦਾ ਤੂੰ ਤਾਂ ਯਾਰ, ਦੱਸ।
ਅੰਕਲ, ਮੇਰਾ ਆਪਰੇਟ ਹੋਇਆ ਹੋਇਆ, ਕਿਡਨੀ ਰਿਮੂਵ ਹੋਈ ਮੇਰਾ ਆਪਰੇਟ ਹੋਇਆ।
ਉਹ ਬੰਦਾ ਠੀਕ ਨਹੀਂ ਹੈਗਾ ਭਾਜੀ ਯਾਰ, ਦੱਸ। ਠੀਕ ਨਹੀਂ ਆ, 75 ਲੱਖ ਰੁਪਇਆ ਮਾਰ ਲਿਆ ਤੁਸੀਂ
ਧੱਕਾ ਨਾ
ਤੁਸੀਂ ਭਾਜੀ ਨਾ
ਯਾਰ। ਭਾਜੀ ਪੈਸੇ ਦੇ ਪੈਸੇ ਹੋਣਗੇ ਤੇ
ਗਰੀਬ ਬੰਦੇ ਦੇ ਪੈਸੇ ਤੁਸੀਂ ਦੋਨੇ
ਭਾਜੀ, ਕੀ ਮਾਮਲਾ ਕੀ ਭਾਜੀ?
ਦੇ ਫੇਰ ਲੈ ਲੇਗਾ,
ਸਰ, ਅਸੀਂ ਵੀਜ਼ਾ ਲਵਾਇਆ ਸੀਗਾ ਜੀ।
ਹਾਂਜੀ, ਹਾਂ।
ਏਦਾਂ ਲੈ ਲੇਗਾ ਫਿਰ ਤੂੰ।
ਠੀਕ ਹੈ ਜੀ, ਅਸੀਂ ਵੀਜ਼ਾ ਲਵਾਇਆ ਸੀ ਸਰ।
ਉਹ ਗੱਡੀ ਅਗਲੀ
ਸਾਡੇ ਸਰ ਇਹਨੂੰ ਲੈ ਕੇ ਜਾਂਦੇ ਪਏ ਸਰ, ਇਹਨਾਂ ਨੂੰ ਭਜਾ ਦੇਣਾ ਸਰ।
ਗੱਡੀ 'ਚ ਬਿਠਾਓ ਭਾਜੀ, ਗੱਡੀ 'ਚ ਬਿਠਾਓ।
ਠੀਕ ਹੈ।
ਉਹ ਨਹੀਂ ਭਜਾਉਂਦੇ, ਨਹੀਂ ਯਾਰ, ਨਹੀਂ, ਇਦਾਂ ਨਹੀਂ ਭਜਾਉਂਦੇ।
ਉਹ ਨਹੀਂ ਭਾਈ, ਆਰਾਮ ਨਾਲ, ਆਰਾਮ ਨਾਲ।
ਆ ਮੁੰਸ਼ੀ ਸਾਹਿਬ ਆ ਹੈ।
ਇਹ ਡੇ ਡਿਊਟੀ ਵਾਲਾ ਮੁੰਡਾ ਵਾ।
ਤੁਸੀਂ ਕਹਿ ਤਾ ਉਹਨਾਂ ਨੂੰ, ਮੁੰਸ਼ੀ ਸਾਹਿਬ ਨੂੰ?
ਕਿੱਦਾਂ?
ਬਾਹਰ ਕਿਹਾ ਉਹਨਾਂ ਨੂੰ ਗੇਟ ਬੰਦ ਕੀਤਾ ਜੀ, ਪੱਤਰਕਾਰ ਆਏ, ਕਿਹਾ ਤੁਸੀਂ ਉਹਨਾਂ ਨੂੰ?
ਮੈਂ ਮੁੰਸ਼ੀ ਸਾਹਿਬ ਨੇ ਦੱਸਿਆ, ਕਹਿੰਦੇ ਡਿਊਟੀ ਅਫਸਰ ਜੀ ਆ ਰਹੇ ਆ ਮਗਰੇ ਡਿਊਟੀ ਅਫਸਰ ਜੀ ਆ ਰਹੇ ਆ।
ਪਰ ਤੁਸੀਂ ਵੀਰ ਜੀ ਗੇਟ ਤਾਂ ਖੋਲੋ, ਗੇਟ ਕਿਉਂ ਬੰਦ ਕੀਤਾ ਆਪਾਂ?
ਭਾਜੀ, 2 ਮਿੰਟ, ਮੈਨੂੰ ਮੁੰਸ਼ੀ ਸਾਹਿਬ ਜੀ ਦਾ ਆਰਡਰ ਆ, ਵੇਖੋ ਇੱਥੇ।
ਉਹਨਾਂ ਨੇ ਕਿਹਾ ਗੇਟ ਬੰਦ ਕਰ ਦਿਓ।
ਕਿੱਦਾਂ ਹੀ?
ਉਹਨਾਂ ਨੇ ਕਿਹਾ ਗੇਟ ਬੰਦ ਕਰ ਦਿਓ।
2 ਮਿੰਟ ਵਾਸਤੇ, 2 ਮਿੰਟ ਦੀ ਗੱਲ ਆ, ਹੁਣੇ ਜਸਟ ਆ ਜਾਣਾ ਇੱਥੇ ਹੀ।
ਨਹੀਂ ਨਹੀਂ, ਉਹਨਾਂ ਨੇ ਕਿਹਾ ਤੁਹਾਨੂੰ ਗੇਟ ਬੰਦ ਕਰ ਦਿਓ ਵੈਸੇ ਉੱਦਾਂ? ਉਹਨਾਂ ਨੇ, ਮੇਰੀ ਗੱਲ ਸੁਣੋ, ਉਹਨਾਂ ਨੇ ਕਿਹਾ?
ਡਿਊਟੀ ਅਫਸਰ ਜੀ ਨੇ ਆ ਜਾਣਾ ਤੇ ਹੁਣੇ ਤੁਸੀਂ ਗੱਲਬਾਤ ਰਾਬਤਾ ਕਰ ਲਿਓ।
ਮੈਂ ਐਗਰੀਡ, ਮੈਂ ਤੁਹਾਨੂੰ ਇਹ ਕਹਿਣਾ ਪਿਆ ਸ਼੍ਰੀਮਾਨ ਜੀ, ਉਹਨਾਂ ਨੇ ਕਿਹਾ ਤੁਹਾਨੂੰ ਗੇਟ ਬੰਦ ਕਰਨ ਨੂੰ ਕਿ ਗੇਟ ਬੰਦ ਕਰ ਦਿਓ?
ਕਿੱਦਾਂ ਹੀ?
ਤੁਸੀਂ ਗੇਟ ਬੰਦ ਕੀਤਾ ਹੋਇਆ।
ਵੇਖੋ, ਗੇਟ ਬੰਦ ਦਾ ਮਤਲਬ, ਗੇਟ
ਕਿਉਂ ਕੀਤਾ ਆਪਾਂ ਗੇਟ ਬੰਦ?
ਬੰਦ ਦਾ ਮਤਲਬ ਇਹ ਨਹੀਂਗਾ ਵੀ ਗੇਟ ਬੰਦ ਕਰਕੇ ਆਪਾਂ ਲਾਪਰਵਾਹਾਂ ਵਾਂਗੂ ਬੈਠੇ। ਗੇਟ ਦੇ ਉੱਤੇ ਮੈਂ ਤੈਨਾਤ ਹਾਂ, ਤੈਨਾਤ ਹਾਂ।
ਪਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਪਬਲਿਕ, ਆਪਾਂ ਹੁਣ ਅੰਦਰ, ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਤੁਸੀਂ ਗੇਟ ਖੋਲੋ, ਅਸੀਂ ਆਏ ਹਾਂ, ਤੁਸੀਂ ਗੇਟ ਖੋਲੋ, ਤੁਸੀਂ ਗੇਟ ਤਾਂ ਖੋਲੋ।
ਵੇਖੋ ਮੋਢੇ ਤੇ ਮੇਰੇ, ਆਹ ਵੇਖੋ ਮੋਢੇ ਤੇ ਮੇਰੇ ਵੈਪਨ ਆ, ਮੈਂ ਬਿਲਕੁਲ ਤੈਨਾਤ ਹਾਂ।
ਪੁੱਛੋ, ਕਹੋ ਇੱਕ ਵਾਰੀ ਫਿਰ ਮੁੰਸ਼ੀ ਸਾਹਿਬ ਨੂੰ ਕਹੋ।
ਕਹਿ ਦਿੰਦਾ।
ਹਾਂ, ਕਹੋ ਜਾ ਕੇ।
ਕਹਿ ਦਿੰਦਾ।
ਤੇ ਮੈਂ ਏਰੀਏ ਦੇ ਵਿੱਚ ਪੈਟਰੋਲਿੰਗ ਤੇ ਸੀਗਾ। ਉਸ ਤੋਂ ਬਾਅਦ ਮੈਨੂੰ ਮੁਨਸ਼ੀ ਨੇ ਫੋਨ ਕੀਤਾ ਵੀ ਬੰਦਾ ਇੱਥੇ ਸਬ ਇੰਸਪੈਕਟਰ ਨਿਰਮਲ ਸਿੰਘ ਜੀ ਆ, ਜਿਹੜੇ ਆਪਣੇ ਐਡੀਸ਼ਨਲ SHO ਲੱਗੇ ਆ ਉਹ ਕੋਈ ਬੰਦਾ ਇੱਥੇ ਲੈ ਕੇ ਆਏ ਸੀਗੇ ਜਿੱਦਾਂ ਤੇ ਬਾਕੀ ਉਹ ਆ ਰਹੇ ਆ, ਉਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਆ, ਉਹ ਆ ਕੇ ਜੋ ਵੀ ਹੈਗਾ ਵੈਰੀਫਾਈ ਕਰਨਾ।
ਜੀ, ਜੀ।
ਆਈਓ ਸਰ, ਆਪਣਾ ਨਾਮ ਕੀ ਹੈ?
ਕਿਸ ਕੇਸ ਲੈ ਕੇ ਆਂਦਾ ਇਹਨੂੰ?
ਹਾਂਜੀ।
ਕਿਸ ਕੇਸ ਲੈ ਕੇ ਆਂਦਾ ਬੰਦਾ?
ਉਹ ਅਸੀਂ ਬੰਦਾ ਤਾਂ ਉਹਨਾਂ ਨੇ ਲੈ ਕੇ ਆਂਦਾ ਆ, ਉਹ ਉਹ ਆ ਕੇ ਤੁਹਾਨੂੰ ਦੱਸ ਦੇਣਗੇ ਜੋ ਵੀ ਆ।
ਹਾਂ, ਮਤਲਬ ਕਿਸ ਕੇਸ? ਕਿੱਥੋਂ ਲਿਆਂਦਾ, ਕਿੱਥੋਂ ਜੀ?
ਹਾਂਜੀ।
ਲਿਆਂਦਾ ਕਿੱਥੋਂ?
ਇਹ ਉਹਨਾਂ ਨੂੰ ਪਤਾ ਹੋਊਗਾ, PPR ਮਾਲ ਤੋਂ ਦੱਸ
ਸਰ, ਜਿਹੜਾ ਵਿਅਕਤੀ ਲਿਆਂਦਾ
ਜੀ ਲੈ ਕੇ ਆਏ ਆ ਉਹਨਾਂ ਨੇ, ਉਹ ਬਾਕੀ ਵੈਰੀਫਾਈ ਕਰਕੇ ਇਹਨਾਂ ਦਾ ਕੋਈ ਆਪਣੇ ਮਾਮਲਾ ਹੈਗਾ ਜੋ ਵੀ ਹੈਗਾ, ਉਹ ਤੁਹਾਨੂੰ ਵੈਰੀਫਾਈ ਕਰਕੇ ਦੱਸ ਦੇਣਗੇ।
ਤੁਸੀਂ ਬਹੁਤ ਵਧੀਆ ਅਫਸਰ ਹੋ, ਬੜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦੇ ਹੋ। ਇਹ ਜਿਹੜਾ ਬੰਦਾ ਲਿਆਂਦਾ, ਨਾਮ ਕੀ ਇਹਦਾ? ਤੁਸੀਂ ਲਿਖਿਆ, ਨੋਟ ਕੀਤਾ ਸੀ?
ਨਾਮ ਤਾਂ ਮੈਂ ਵੈਰੀਫਾਈ ਕਰਕੇ ਇਹਨਾਂ ਨੂੰ ਦੱਸ ਦਿੰਦਾ।
ਜੀ।
ਹਾਂ, ਜੋ ਵੀ ਆ।
ਜੀ।
ਇਹਦਾ ਵਿਜੇ ਆ ਨਾਮ, PPR ਦੇ ਵਿੱਚ ਖਾਣਾ ਖਾਂਦਾ ਸੀ ਇਹ।
ਅੱਛਾ ਜੀ।
ਉੱਥੋਂ ਇਹ ਦੱਸਦਾ ਵੀ ਮੈਨੂੰ ਆਪਣੇ ਇਹ ਜਿਹੜਾ ਬੰਦਾ ਕੰਪਲੇਂਟਡ ਆ, ਉਹ ਨਾਲ ਸੀਗਾ, ਉਹਨਾਂ ਨੇ ਕੰਪਲੇਂਟ ਕੀਤੀ ਹੋਣੀ ਆ ਉਹਨਾਂ ਦੇ ਕੋਲ, ਤੇ ਉਸ ਤੋਂ ਬਾਅਦ ਇੱਥੇ ਬੁਲਾਇਆ ਉਹਨੂੰ ਇਹਨਾਂ ਨੇ।
ਜੀ
ਮਦਈ ਪਾਰਟੀ ਕੌਣ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਮਦਈ ਦਾ ਕੋਲ ਹੀ ਬੈਠੇ ਉਹਨਾਂ ਹਾਂਜੀ।
ਨਾਮ ਕੀ ਉਹਨਾਂ ਦਾ? ਉਹਨਾਂ ਦਾ ਕੀ ਰੋਪ ਆ?
ਉਹਨਾਂ ਨੂੰ ਪੁੱਛ ਲਓ, ਆ ਕੋਲ ਹੀ ਬੈਠੇ ਤੁਹਾਡੇ।
ਨਹੀਂ, ਉਹਨਾਂ ਦਾ ਰੋਪ ਕੀ ਹੈ?
ਉਹਨਾਂ ਨੇ ਤੁਹਾਨੂੰ ਕੀ ਸ਼ਿਕਾਇਤ ਦਿੱਤੀ?
ਸ਼ਿਕਾਇਤ ਜਿਹੜੀ ਆ, ਮਤਲਬ ਕਹਿਣ ਦਾ, ਉਹ ਉਹਨਾਂ ਨੂੰ ਦਿੱਤੀ ਆ ਨਿਰਮਲ ਸਿੰਘ ਨੇ।
ਜੀ।
ਉਹਨਾਂ ਨੇ ਆ ਕੇ ਜੋ ਵੀ ਆ ਵੈਰੀਫਾਈ ਕਰਨਾ ਆ ਕਰਕੇ ਉਸ ਤੋਂ ਬਾਅਦ ਤੁਹਾਨੂੰ ਦੱਸ ਦੇਣਗੇ ਜੋ ਵੀ।
ਜੀ ਸਰ।
ਬਸ ਇਹਨਾਂ ਦੱਸ ਸਕਦਾ ਮੈਂ।
ਤੁਸੀਂ ਸਰ ਲਿਖ ਪੜਤ ਕੀਤੀ ਹੈ, ਯੁਵਕ ਤੁਹਾਡੇ ਕੋਲ ਫੜਾ, ਕਿਸ ਮਾਮਲੇ ਦੇ ਵਿੱਚ ਖੜਾ ਜੀ?
ਭਾਜੀ, ਮੈਂ ਜਿਹੜੀ ਗੱਲ ਕਰਦਾ, ਮੈਂ ਤੁਹਾਨੂੰ ਇੱਕੋ ਗੱਲ ਨਿਬੇੜਤੀ। ਮੈਂ ਬਾਹਰ ਡਿਊਟੀ ਅਫਸਰ ਸੀਗਾ ਮੌਜੂਦਾ ਆਪਣੇ ਏਰੀਏ ਦੇ ਵਿੱਚ। ਨਿਰਮਲ ਸਿੰਘ ਜਿਹੜੇ ਆ ਸਬ ਇੰਸਪੈਕਟਰ, ਉਹੀ ਇਹਨਾਂ ਨੂੰ ਬੰਦੇ ਨੂੰ ਲੈ ਕੇ ਆਏ, ਵੈਰੀਫਾਈ ਕਰਨ ਤੋਂ ਬਾਅਦ ਤੁਹਾਨੂੰ ਦੱਸ ਦੇਣਗੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।